Sarbjit sangrurvi ਦੀ ਕਵਿਤਾ। ਮਾਂ ਕਦੇ ਗੁੱਸੇ ਹੁੰਦੀ ਸਾਡੇ ਕਿਸੇ ਤੇ ਵੀ, ਮਾਂ ਕਦੇ ਗੁੱਸੇ ਹੁੰਦੀ ਸਾਡੇ ਕਿਸੇ ਤੇ ਵੀ, ਨਾ ਦਿਲ ਦੀ ਦਿਲ ਵਿੱਚ ਡੱਕੇ, ਨਾ ਦਿਲ ਦੀ ਦਿਲ ਵਿੱਚ ਰੱਖੇ, ਨਾ ਦਿਲ ਦੀ ਦਿਲ ਵਿੱਚ ਡੱਕੇ। ਬਾਪੂ ਸਾਡਾ ਕੁਲੇ, ਬਾਪੂ ਸਾਡਾ ਕੁਲੇ, ਅੰਦਰੋਂ ਅੰਦਰੀ ਹੱਸਦਾ, ਅੰਦਰੋਂ ਅੰਦਰੀ ਹੱਸਦਾ। ਨਹੀਂ ਕਦੇ ਜ਼ਿੰਮੇਵਾਰੀਆਂ ਤੋਂ ਅੱਕੇ, ਨਾ ਕਦੇ ਜ਼ਿੰਮੇਵਾਰੀਆਂ ਤੋਂ ਅੱਕੇ, ਨਾ ਕਦੇ ਜ਼ਿੰਮੇਵਾਰੀਆਂ ਤੋਂ ਅੱਕੇ। ਹੁੰਦੇ ਜਦੋਂ ਕੋਲ ਨੇ, ਕੋਲ ਨੇ ਮਾਪੇ, ਹੁੰਦੇ ਜਦੋਂ ਕੋਲ ਨੇ, ਕੋਲ ਨੇ ਮਾਪੇ, ਕਰਨ ਕਦਰ ਭੁੱਲ ਜਾਂਦੇ, ਕਰਨਾ ਕਦਰ ਭੁੱਲ ਜਾਂਦੇ। ਉੱਠੇ ਸਾਇਆ ਸਿਰੋਂ ਜਦੋਂ, ਉੱਠੇ ਸਾਇਆ ਸਿਰੋਂ ਜਦੋਂ, ਉੱਠੇ ਸਾਇਆ ਸਿਰੋਂ ਜਦੋਂ, ਫਿਰ ਕੱਖਾਂ ਵਾਂਗ ਰੁੱਲ ਜਾਂਦੇ।